ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਬਣਾ ਰਹੇ ਸੀ ਡਿਜ਼ਾਈਨ, ਤੇ ਇਹ ਡਿਜ਼ਾਈਨ ਆਪਣਾ ਜੀ ਆ ਤਾਂ ਉਲਟੀ ਸਾਈਡ ਆ ਤੇ ਆ ਹੈਗਾ ਜੀ ਸਿੱਧਾ ਪਾਸਾ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਆ। ਤੇ ਆਪਾਂ ਇਹ ਬਣਾਈ ਜਾਂਦੇ ਸੀ, ਮੈਂ ਕਿਹਾ ਚਲੋ ਇਸੇ ਤੇ ਦੱਸ ਦਿੰਨੇ ਆਪਾਂ। ਦੇਖੋ ਜੀ, ਗੋਲ ਡੱਬੀ ਵੀ ਬਣਦੀ ਆ ਤੇ ਚੌਰਸ ਡੱਬੀ ਵੀ ਬਣਦੀ ਆ। ਇਹਦੇ ਇੱਥੇ ਥੋੜ੍ਹਾ ਜਿਹਾ ਘੱਟ ਦਿਖਾਈ ਦਿੰਦਾ। ਤੇ ਆਹ ਦੇਖੋ ਜੀ, ਤੇ ਜੇ ਐਂ ਕਰਦੇ ਦੇਖੋ ਚੌਰਸ ਡੱਬੀ ਇਸ ਤਰ੍ਹਾਂ ਗੋਲ, ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਪਣੇ ਸ਼ਾਲ ਤੇ ਮਫਲਰ ਤੇ ਜੇ ਬੱਚਿਆਂ ਵਾਸਤੇ ਆਪਾਂ ਫਰਾਕ ਬਣਾਉਣੀ ਆ ਤਾਂ ਬਹੁਤ ਸੋਹਣਾ ਡਿਜ਼ਾਈਨ ਹੈ ਜੀ ਤੇ ਬਹੁਤ ਸੌਖਾ ਹੈ। ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ ਆਪਾਂ, ਤੇ ਇੱਕ ਇੱਕ ਕੁੰਡਾ ਆਪਾਂ ਰੱਖਿਆ ਸਾਈਡ ਤੇ, ਬਾਕੀ ਦੋ ਦੋ ਕੁੰਡੇ ਆ ਜੀ। ਆਹ ਸਾਰੇ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਤੇ ਦੋ ਸਲਾਈਆਂ 'ਚ ਹੀ ਬਣ ਕੇ ਕੰਪਲੀਟ ਹੋ ਜਾਂਦਾ। ਤੇ ਚਲੋ ਜੀ, ਆਪਾਂ ਬਣਾਉਣਾ ਦੱਸਦੇ ਹਾਂ ਤੁਹਾਨੂੰ ਡਿਜ਼ਾਈਨ, ਤੇ ਆਪਾਂ ਇਸੇ ਤੇ ਹੀ ਦੱਸ ਦਿੰਨੇ ਆ ਜੀ ਕਿਵੇਂ ਬਣਾਇਆ। ਤੇ ਇਹ ਹੋਊਗਾ ਜੀ ਉਲਟੀ ਸਾਈਡ ਤੋਂ ਸਟਾਰਟ ਹੋਊਗਾ। ਜਦੋਂ ਆਪਾਂ ਬਾਰਡਰ ਬਣਾ ਲੈਣਾ ਤੇ ਆਪਣਾ ਉਲਟੀ ਸਾਈਡ ਤੋਂ ਇਹ ਸਟਾਰਟ ਹੋ ਜਾਊਗਾ ਜੀ। ਉਲਟੀ ਸਾਈਡ ਤੋਂ ਆਪਾਂ ਇਹ ਬਣਾਉਣਾ ਸਟਾਰਟ ਕਰਨਾ ਇੱਥੋਂ। ਤੇ ਚਲੋ ਜੀ, ਆਪਾਂ ਆਪਣੀ ਆਹ ਉਲਟੀ ਸਿਲਾਈ ਹੈ ਜੀ, ਇੱਧਰ ਦੇਖੋ ਆਹ ਉਲਟਾ ਪਾਸਾ, ਤੇ ਆਪਾਂ ਇੱਥੇ ਸਟਾਰਟ ਕਰਦੇ ਹਾਂ ਜੀ ਇਹਨੂੰ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਸੌਖਾ ਹੈ ਤੇ ਬਹੁਤ ਜਲਦੀ ਬਣਦਾ। ਤੇ ਦੇਖੋ ਜੀ, ਦੋ ਕੁੰਡੇ ਆਪਣੇ, ਇੱਕ ਕੁੰਡਾ ਆਪਾਂ ਤਾਰ ਲਿਆ ਤੇ ਆਹ ਦੋ ਕੁੰਡੇ ਆ, ਇਹਨਾਂ ਦੇ ਆਪਾਂ ਇੱਥੋਂ ਪਿੱਛੋਂ ਦੀ ਸਿਲਾਈ ਪਾਵਾਂਗੇ ਤੇ ਆਪਾਂ ਇੱਕ ਇਸ ਤਰ੍ਹਾਂ ਕੁੰਡਾ ਬਣਾ ਲਾਂਗੇ। ਤੇ ਜਿਹੜੇ ਆ ਦੋ ਕੁੰਡੇ ਆ, ਇਹਨਾਂ ਨੂੰ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ ਇਸ ਤਰ੍ਹਾਂ। ਆਪਣੇ ਦੋ ਕੁੰਡੇ ਆ ਤੇ ਦੋ ਹੀ ਆਪਾਂ ਕੁੰਡੇ ਫੇਰ ਬਣਾ ਲੈਣੇ ਆ। ਫਿਰ ਆਪਾਂ ਪਿੱਛੋਂ ਦੀ ਦੋ ਕੁੰਡਿਆਂ ਦੇ ਇੱਕ ਕੁੰਡਾ ਬਣਾ ਲਵਾਂਗੇ। ਜਿਹੜੇ ਦੋ ਕੁੰਡੇ ਆਪਣੇ ਸਿਲਾਈ ਤੇ, ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਬਸ ਇਸ ਤਰ੍ਹਾਂ ਕਰਦੇ ਹੋਏ ਆਪਾਂ ਇਹ ਪੂਰੀ ਸਿਲਾਈ ਬਣਾ ਲੈਣੀ ਆ। ਤੇ ਆਪਾਂ ਫਿਰ ਤੋਂ ਕਹਿੰਦੇ ਹਾਂ ਤੁਹਾਨੂੰ ਕਿ ਜੇ ਮਫਲਰ ਤੇ ਸ਼ਾਲ ਫਰਾਕ ਬਣਾਉਣ ਵਾਸਤੇ ਬਹੁਤ ਸੋਹਣਾ ਤੇ ਵਧੀਆ ਡਿਜ਼ਾਈਨ ਹੈ ਜੀ, ਸੌਖਾ।
ਉਲਟੀ ਸਾਈਡ ਤੋਂ ਆਪਾਂ ਇਹ ਸਿਲਾਈ ਇਸ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਆ। ਕੁੰਡੇ ਆਪਣੇ ਸੇਮ ਉਹੀ ਆ, ਉਨੇ ਹੀ ਰਹਿਣੇ ਆ, ਨਾ ਕੋਈ ਵਧਣਾ ਨਾ ਕੋਈ ਘਟਣਾ। ਲਾਸਟ 'ਤੇ ਵੀ ਆਪਣੇ ਕੋਲ ਦੋ ਕੁੰਡੇ ਸੀ, ਦੋਵਾਂ ਦਾ ਆਪਾਂ ਇੱਕ ਕੁੰਡਾ ਬਣਾਇਆ, ਦੋਵਾਂ ਦਾ ਇੱਕ ਕਰਤਾ। ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਿਆ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਸਿੱਧੇ ਪਾਸੇ ਆਪਾਂ ਆਹ ਕੁੰਡਾ ਤਾਰਿਆ ਤਾਂ ਆਪਾਂ ਪੂਰੀ ਸਿਲਾਈ ਇਹ ਸਿੱਧੀ ਬਣਾ ਲੈਣੀ ਹੈ। ਕੁਛ ਵੀ ਨਹੀਂ ਕਰਨਾ ਇੱਧਰੋਂ, ਬਸ ਇੱਕ ਉਲਟੀ ਸਿਲਾਈ 'ਚ ਆਪਾਂ ਡਿਜ਼ਾਈਨ ਬਣਾਉਂਦੇ ਆਉਣਾ। ਸਿੱਧੀ ਸਿਲਾਈ ਹੈ ਜਿਹੜੀ ਆਪਣੀ, ਉਹ ਇਸ ਤਰ੍ਹਾਂ ਪੂਰੇ ਕੁੰਡੇ ਆਪਾਂ ਸਿੱਧੇ ਬਣਾਉਂਦੇ ਜਾਣਾ। ਅਤੇ ਬਹੁਤ ਸੋਹਣਾ ਅਤੇ ਸੌਖਾ ਡਿਜ਼ਾਈਨ ਹੈ ਜੀ, ਕੁਛ ਵੀ ਟਾਈਮ ਨਹੀਂ ਲੱਗਦਾ। ਕੋਈ ਵੀ ਉੱਨ ਲੈ ਲਓ ਤੁਸੀਂ, ਮੋਟੀ ਉੱਨ ਹੋਵੇ, ਬਰੀਕ ਹੋਵੇ, ਕੋਈ ਵੀ ਕਲਰ ਹੋਵੇ, ਸਾਰੇ ਰੰਗਾਂ ਵਿੱਚ ਜਚਣ ਵਾਲਾ ਡਿਜ਼ਾਈਨ ਅਤੇ ਸੋਹਣਾ ਲੱਗਣ ਵਾਲਾ ਅਤੇ ਜਲਦੀ ਵੀ ਬਹੁਤ ਬਣਦਾ ਜੀ। ਆਹ ਲਓ ਜੀ, ਆਪਣਾ ਦੋ ਸਿਲਾਈਆਂ 'ਚ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਜੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਸਮਝ ਆ ਗਈ ਹੋਊਗੀ ਅਤੇ ਚੰਗੀ ਵੀ ਲੱਗੀ ਹੋਊਗੀ।
ਤੇ ਜ਼ਰੂਰ ਜ਼ਰੂਰ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਵੀ ਵੱਧ ਤੋਂ ਵੱਧ ਕਰ ਦਿਆ ਕਰੋ ਜੀ। ਦੇਖੋ ਜੀ, ਚੌਰਸ ਡੱਬੀ ਵੀ ਦਿਖਦੀ ਆ, ਥੋੜ੍ਹਾ ਜਿਹਾ ਡਿਜ਼ਾਈਨ 'ਚ ਘੱਟ ਦਿਖਦੀ ਹੈ ਜੀ। ਜੇ ਆਪਾਂ ਰੀਅਲ 'ਚ ਦੇਖਦੇ ਹਾਂ ਤਾਂ ਬਹੁਤ ਸੋਹਣੇ ਡਬਲ ਡਬਲ ਬਣ ਕੇ ਡਿਜ਼ਾਈਨ ਹੈ, ਇਸ ਤਰ੍ਹਾਂ ਪੋਲਾ ਪੋਲਾ ਡਬਲ ਡਬਲ ਬਣ ਕੇ ਤਿਆਰ ਹੋਇਆ ਜੀ। ਜਿਵੇਂ ਡਬਲ ਬਣਾਇਆ ਹੁੰਦਾ, ਇਸ ਤਰ੍ਹਾਂ ਬਣਦਾ ਹੈ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਤੇ ਸੋਹਣਾ ਜਿਹਾ ਕਮੈਂਟ ਕਰ ਦਿਓ ਜੀ, ਕਿਵੇਂ ਦਾ ਲੱਗਿਆ ਤੁਹਾਨੂੰ ਡਿਜ਼ਾਈਨ। ਤੇ ਜਿਹੜੀਆਂ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਨਾਲ। ਵੀਡੀਓ ਦੇਖਣ ਲਈ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ।